ਇਸ ਸਮੇਂ ਰੋਪੜ ਸ਼ਹਿਰ ਦੇ ਵਿੱਚ ਆ ਸੱਜਣੋ, ਪੰਜਾਬ ਰੂਪਨਗਰ ਕਰਕੇ ਜਾਣਦੇ ਆ। ਇੱਕ ਸਾਹਮਣੇ ਵਾਲੇ ਪਾਸੇ ਉਸੇ ਸੱਭਿਅਤਾ ਦੇ ਬਣੇ ਹੋਏ ਘਰ। ਤਰ੍ਹਾਂ ਭਾਰਤ ਦੇ ਵਿੱਚ ਅਨੇਕਾਂ ਸੱਭਿਅਤਾਵਾਂ ਦੇ ਲੋਕ ਆ ਕੇ ਵਸਦੇ ਰਹੇ ਆ। ਸਭ ਤੋਂ ਪੁਰਾਣੀ ਤੇ ਮਸ਼ਹੂਰ ਸੱਭਿਅਤਾ ਹੜੱਪਾ ਸੱਭਿਅਤਾ। ਕੀ ਅਜਿਹੀਆਂ ਜਗ੍ਹਾਵਾਂ ਤੇ ਜਾਣ ਲਈ ਜਾਂ ਅਜਿਹੀਆਂ ਸਾਈਟਸ ਦੇਖਣ ਲਈ, ਉਹਨਾਂ ਨੂੰ ਬਣਾਉਣ ਲਈ, ਫਿਲਮਾਉਣ ਲਈ ਤੁਹਾਡੇ ਹੁੰਗਾਰੇ ਦੀ ਬਹੁਤ ਲੋੜ ਆ, ਸਪੋਰਟ ਦੀ ਬਹੁਤ ਲੋੜ ਆ, ਕਿਉਂਕਿ ਜਦੋਂ ਕਿਸੇ ਜਗ੍ਹਾ ਦੀ ਖੁਦਾਈ ਹੁੰਦੀ ਆ ਤਾਂ ਕਾਫੀ ਸਾਰੇ ਪੱਖ ਤੱਥ ਦੇਖਣ ਨੂੰ ਮਿਲਦੇ ਆ। ਉਸ ਸਮੇਂ ਦੌਰਾਨ, ਉਸ ਪੀਰੀਅਡ ਦੌਰਾਨ ਜੋ ਵੀ ਚੀਜ਼ਾਂ ਮਿਲੀਆਂ ਆਪਾਂ ਨੂੰ ਇਸ ਜਗ੍ਹਾ ਦੇ ਉੱਤੋਂ ਦੇਖਣ ਲਈ ਮਿਲਦੀਆਂ ਨੇ। ਸ਼ਾਇਦ ਕਦੇ ਉਸ ਸੱਭਿਅਤਾ ਦੇ ਵਿੱਚ ਹੋਈ ਹੋਊਗੀ। ਸਾਹਮਣੇ ਬੋਰਡ ਦੇ ਉੱਤੇ ਲਿਖਿਆ ਹੋਇਆ ਆਪਾਂ ਪੜ੍ਹ ਰਹੇ ਹਾਂ, ਭਾਰਤ ਸਰਕਾਰ ਦਾ ਜਿਹੜਾ ਪੁਰਾਤੱਤਵ ਸੰਗ੍ਰਹਿਆਲਿਆ ਵਿਭਾਗ ਆ, ਉਹਦਾ ਇਸ ਜਗ੍ਹਾ ਦੇ ਉੱਤੇ ਰੋਪੜ ਦੇ ਵਿੱਚ ਜੋ ਸਰਵੇ ਹੋਇਆ ਉਸ ਦਾ ਮਿਊਜ਼ੀਅਮ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਬਿਲਕੁਲ ਹੀ ਮੈਂ ਉਸ ਦੇ ਐਂਟਰੈਂਸ ਗੇਟ ਤੇ ਆ। ਅੱਗੇ ਵੀਡੀਓ ਸਕਰੀਨ ਦੇ ਬਿਲਕੁਲ ਹੀ ਵਿਚਕਾਰ ਆਰਕੀਓਲੋਜੀਕਲ ਮਿਊਜ਼ੀਅਮ ਰੋਪੜ ਦਾ ਬੋਰਡ ਤੁਸੀਂ ਦੇਖ ਰਹੇ ਹੋ। ਆਰਕੀਓਲੋਜੀਕਲ ਮਿਊਜ਼ੀਅਮ ਰੋਪੜ ਦਾ ਬੋਰਡ ਤੁਸੀਂ ਆਪਣੀ ਵੀਡੀਓ ਸਕਰੀਨ ਤੇ ਦੇਖ ਰਹੇ ਹੋ। ਇੱਥੇ ਜਦੋਂ ਰੋਪੜ ਤੇ ਰੋਪੜ ਦੇ ਆਲੇ ਦੁਆਲੇ ਦੇ ਇਲਾਕਿਆਂ ਦੀ ਖੁਦਾਈ ਹੋਈ ਆ ਤਾਂ ਉਹਦੇ ਨਾਲ ਸੰਬੰਧਿਤ ਜੋ ਵੀ ਇੱਥੋਂ ਸਮਾਨ ਤੇ ਪੁਰਾਤਨ ਵਸਤਾਂ ਮਿਲੀਆਂ ਨੇ, ਉਹ ਇਸ ਦੇ ਅੰਦਰ ਬਹੁਤ ਵਧੀਆ ਢੰਗ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਨੇ। ਸਾਹਮਣੇ ਵਾਲੇ ਪਾਸੇ ਤੋਂ ਹੀ ਐਂਟਰੀ, ਅੰਦਰ ਵੀਡੀਓਗ੍ਰਾਫੀ ਅਲਾਉ ਨਹੀਂ। ਬਾਕੀ ਆਪਾਂ ਇਸ ਵੀਡੀਓ ਦੇ ਵਿੱਚ ਇਸ ਸਥਾਨ ਤੇ ਰੋਪੜ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਰੂਪਨਗਰ ਰੋਪੜ ਤੋਂ। ਰੋਪੜ ਨੂੰ ਆਪਾਂ ਅੱਜ ਕੱਲ੍ਹ ਰੂਪਨਗਰ ਦੇ ਨਾਮ ਨਾਲ ਜਾਣਦੇ ਹਾਂ। ਪੰਜਾਬ ਦਾ ਇੱਕ ਮਸ਼ਹੂਰ ਵਪਾਰਕ ਜ਼ਿਲ੍ਹਾ ਤੇ ਮਸ਼ਹੂਰ ਸ਼ਹਿਰ। ਇਸ ਸ਼ਹਿਰ ਦਾ ਸਿੱਖ ਇਤਿਹਾਸ ਨਾਲ, ਪੰਜਾਬ ਦੇ ਇਤਿਹਾਸ ਨਾਲ ਤੇ ਪੂਰੇ ਭਾਰਤ ਦੇ ਇਤਿਹਾਸ ਨਾਲ ਗੂੜਾ ਸੰਬੰਧ ਆ, ਕਿਉਂਕਿ ਇਸੇ ਹੀ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਅੱਗੇ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਜਾਂਦੇ ਨੇ। ਇਸੇ ਹੀ ਜਗ੍ਹਾ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੀ ਅੰਗਰੇਜ਼ਾਂ ਨਾਲ ਸੰਧੀ ਹੁੰਦੀ ਆ। ਉਸ ਤੋਂ ਪਹਿਲਾਂ ਇਸੇ ਹੀ ਜਗ੍ਹਾ ਦੇ ਉੱਤੇ ਪੁਰਾਣੀਆਂ ਸੱਭਿਅਤਾ ਦੇ ਲੋਕ ਇੱਥੇ ਆ ਕੇ ਵਸੇ। ਉਹਨਾਂ ਨੇ ਇਸ ਨੂੰ ਆਪਣਾ ਮੁੱਖ ਵਪਾਰਕ ਕੇਂਦਰ ਵੀ ਬਣਾਇਆ। ਇੱਥੇ ਦੀ ਜੇ ਮੈਂ ਗੱਲ ਕਰਾਂ ਰੋਪੜ ਦੀ ਹੀ, ਰੂਪ ਅਤੇ ਬਸੰਤ ਨਾਮ ਦੇ ਜੋ ਰਾਜੇ ਹੋਏ ਨੇ, ਉਹਨਾਂ ਦੀਆਂ ਗਾਥਾਵਾਂ ਨੂੰ ਵੀ ਇਸ ਰੋਪੜ ਨਾਲ, ਰੋਪੜ ਸ਼ਹਿਰ ਨਾਲ ਜੋੜਿਆ ਜਾਂਦਾ। ਅਜਿਹਾ ਇਤਿਹਾਸਕ ਮਹੱਤਵ ਆ ਇਸ ਸ਼ਹਿਰ ਦਾ। ਇਸ ਵੀਡੀਓ ਦੇ ਵਿੱਚ ਆਪਾਂ ਇੱਥੇ ਹੜੱਪਾ ਦੀ ਸੱਭਿਅਤਾ ਦੇ ਨਾਲ ਸੰਬੰਧਿਤ ਜਦੋਂ ਖੁਦਾਈ ਹੋਈ ਆ ਤੇ ਉਸ ਤੋਂ ਪੁਰਾਤਨ ਜਿਹੜੇ ਭਾਗਾਂ ਦੇ ਵਿੱਚ ਖੁਦਾਈ ਨੂੰ ਵੰਡਿਆ ਗਿਆ, ਰੋਪੜ, ਕੋਟਲਾ ਨਿਹੰਗ ਖਾਂ ਤੇ ਇਸ ਦੇ ਆਲੇ ਦੁਆਲੇ ਦੇ ਜੋ ਪਿੰਡ ਸੀ, ਬਾੜਾ ਪਿੰਡ ਜਾਂ ਹੋਰ ਕਈ ਇਲਾਕੇ ਸੀ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਸਮੇਂ ਮੈਂ ਆਰਕੀਓਲੋਜੀਕਲ ਮਿਊਜ਼ੀਅਮ ਰੋਪੜ ਦੇ ਵਿੱਚ ਆ। ਪਹਿਲਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਆਰਕੀਓਲੋਜੀਕਲ ਮਿਊਜ਼ੀਅਮ ਦਿਖਾਇਆ। ਇਸ ਮਿਊਜ਼ੀਅਮ ਦੇ ਵਿੱਚ ਖੁਦਾਈ ਦੌਰਾਨ ਜੋ ਇੱਥੋਂ ਵਸਤਾਂ ਮਿਲੀਆਂ ਨੇ, ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਸੰਭਾਲ ਕੇ ਰੱਖਿਆ ਹੋਇਆ। ਨਾ ਮਾਤਰ ਟਿਕਟ ਆ, ਸਿਰਫ ਪੰਜ ਰੁਪਏ ਦੀ ਟਿਕਟ ਆ। ਆਨਲਾਈਨ ਤੁਸੀਂ ਟਿਕਟ ਇੱਥੇ ਆ ਕੇ ਬੁੱਕ ਕਰ ਸਕਦੇ ਹੋ, ਲੈ ਸਕਦੇ ਹੋ। ਅੰਦਰ ਸਟਾਫ ਬਹੁਤ ਕੋਆਪਰੇਟਿਵ ਆ, ਸਾਰਾ ਸਮਾਨ ਬਹੁਤ ਵਧੀਆ ਢੰਗ ਨਾਲ ਪਲਾਨਡ ਤਰੀਕੇ ਨਾਲ ਇੱਥੇ ਰੱਖਿਆ ਹੋਇਆ। ਤੁਸੀਂ ਵੀਡੀਓ ਤੇ ਕਲਿੱਕ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੇ ਪਰਿਵਾਰ 'ਚ ਬੈਠ ਕੇ ਸੁਣਨੇ ਵਾਲੀ, ਦੇਖਣ ਵਾਲੀ ਸਾਫ਼ ਸੁਥਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਅੱਜ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਪਹਿਲਾਂ ਵੀ ਆਪਾਂ ਇਸ ਤਰ੍ਹਾਂ ਦੀ ਇੱਕ ਜਗ੍ਹਾ ਦੇਖ ਚੁੱਕੇ ਹਾਂ। ਮੈਂ ਵੀਡੀਓ ਦੇ ਅਗਲੇ ਭਾਗ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਉਸ ਤੋਂ ਪਹਿਲਾਂ ਆਪਾਂ ਅੱਗੇ ਹੁਣ ਜਿਹੜੀ ਇੱਥੇ ਹੈਰੀਟੇਜ ਸਾਈਟ ਹੈ, ਜਿੱਥੋਂ ਖੁਦਾਈ ਹੋਈ ਸੀ, ਤੇ ਇੱਕ ਇੱਥੇ ਨਾਲਾਗੜ੍ਹ ਕੋਠੀ ਕਰਕੇ ਜਗ੍ਹਾ ਮਸ਼ਹੂਰ ਆ, ਉਧਰ ਵੱਲ ਨੂੰ ਚੱਲਾਂਗੇ। ਮਿਊਜ਼ੀਅਮ ਦੇ ਬਾਹਰ ਆ, ਅੱਗੇ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ। ਮਿਊਜ਼ੀਅਮ ਦੇ ਅੰਦਰੋਂ ਮੈਨੂੰ ਜਿੰਨੀਆਂ ਕੁ ਫੋਟੋਗ੍ਰਾਫਸ ਮਿਲ ਸਕੀਆਂ, ਮੈਂ ਤੁਹਾਡੇ ਨਾਲ ਉਹਨਾਂ ਦੀ ਸਾਂਝ ਪਾਉਂਗਾ। ਆਓ ਅੱਗੇ ਆਪਾਂ ਹੁਣ ਉਧਰ ਵੱਲ ਨੂੰ ਵਧਦੇ ਹਾਂ। ਆਪਾਂ ਇਸ ਸਮੇਂ ਸੱਜਣੋ ਰੋਪੜ ਸ਼ਹਿਰ ਦੇ ਵਿੱਚ ਆ। ਰੋਪੜ ਸ਼ਹਿਰ ਦੇ ਵਿੱਚ ਤੁਹਾਨੂੰ ਇਸ ਜਗ੍ਹਾ ਤੇ Google Map ਦੀ ਲੋਕੇਸ਼ਨ ਬਹੁਤ ਆਸਾਨੀ ਨਾਲ ਲੈ ਆਊਗੀ। ਮੇਰੇ ਇੱਧਰ ਵਾਲੇ ਪਾਸੇ ਆਰਕੀਓਲੋਜੀਕਲ ਮਿਊਜ਼ੀਅਮ ਆ ਰੋਪੜ ਦਾ, ਤੇ ਇਸ ਰੋਡ ਨੂੰ ਕਾਲਜ ਰੋਡ ਕਹਿੰਦੇ ਆ। ਕਾਲਜ ਰੋਡ ਦੇ ਉੱਤੇ ਮਿਊਜ਼ੀਅਮ ਆ। ਤੇ ਹੁਣ ਆਪਾਂ ਮਿਊਜ਼ੀਅਮ ਤੋਂ ਅੱਗੇ ਵਾਲੇ ਪਾਸੇ ਨੂੰ ਚੱਲੇ ਆ, ਜਿੱਥੇ ਸਾਈਟ ਆ ਹਿਸਟੋਰੀਕਲ। ਉੱਧਰ ਦੇਖਦੇ ਆ ਕਿਸ ਤਰ੍ਹਾਂ ਦਾ ਬਣਿਆ ਹੋਇਆ, ਨਾਲਾਗੜ੍ਹ ਕੋਠੀ ਕਿੱਦਾਂ ਦੀ ਆ, ਉਹ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਉਸ ਤੋਂ ਪਹਿਲਾਂ ਯਾਰ ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੱਧਰ ਵਾਲੇ ਪਾਸੇ ਹੀ ਅੱਗੇ ਬਿਲਕੁਲ ਹੀ ਮਿਊਜ਼ੀਅਮ ਦੇ ਨਾਲ ਅੱਗੇ ਵਾਲੇ ਪਾਸੇ ਹੀ ਰਸਤਾ ਜਿਹੜਾ ਉਹ ਸਾਈਟ ਵੱਲ ਨੂੰ ਜਾਂਦਾ। ਇਹ ਸਾਹਮਣੇ ਵਾਲੇ ਪਾਸੇ ਜੋ ਆਪਾਂ ਨੂੰ ਨੀਲੇ ਰੰਗ ਦੇ ਬੋਰਡ ਦਿਖ ਰਹੇ ਆ ਤੇ ਉੱਚਾ ਟਿੱਬਾ ਨੂੰ ਵੀ ਜਿਹੜੀ ਜਗ੍ਹਾ ਦਿਖ ਰਹੀ ਆ, ਇਹ ਉਹੀ ਐਨੀਸ਼ੀਐਂਟ ਸਾਈਟ ਆ ਰੋਪੜ ਦੀ। ਤੁਹਾਡੀ ਵੀਡੀਓ ਸਕਰੀਨ ਤੇ ਉਹੀ ਬੋਰਡ, ਪ੍ਰਾਚੀਨ ਸਥਾਨ ਰੋਪੜ, ਜ਼ਿਲ੍ਹਾ ਸ਼੍ਰੀ ਰੂਪਨਗਰ, ਕਿਹੜੇ ਕਿਹੜੇ ਐਕਟਾਂ ਦੇ ਵਿੱਚ, ਕਿਹੜੇ ਕਿਹੜੇ ਵਿਭਾਗਾਂ ਦੇ ਅੰਡਰ ਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਇਸ ਪਾਸੇ ਨੂੰ ਇਹਦਾ ਮੇਨ ਗੇਟ ਆ। ਬਾਕੀ ਅੰਦਰ ਜਾਣ ਲਈ ਤੇ ਇੱਥੇ ਨਿਯਮਾਂ ਦੀ ਪਾਲਣਾ ਨਾ ਕਰਨ ਲਈ ਜਿਹੜੀਆਂ ਭਾਈ ਸਜ਼ਾਵਾਂ ਜਾਂ ਉਹ ਨੇ ਅਪਰਾਧ, ਉਹਨਾਂ ਦੀ ਸਜ਼ਾ ਇੱਥੇ ਲਿਖੀ ਹੋਈ ਆ। ਐਨੀਸ਼ੈਂਟ ਸਾਈਟ ਆ, ਰੋਪੜ ਦੇ ਵਿੱਚ ਆ ਆਪਾਂ ਇਸ ਸਮੇਂ ਕਾਲਜ ਰੋਡ ਤੋਂ ਅੰਦਰ ਵਾਲੇ ਪਾਸੇ ਨੂੰ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਆਪਾਂ ਪਹਿਲਾਂ ਵੀ ਹੜੱਪਾ ਸੱਭਿਅਤਾ ਦੇ ਸਥਾਨ ਉੱਚੇ ਪਿੰਡ ਸੰਘੋਲ ਦੀ ਵੀਡੀਓ ਕਰ ਚੁੱਕੇ ਹਾਂ। ਐਂਟਰੀ ਦੇ ਉੱਤੇ ਹੀ ਪੁਰਾਤਨ ਸੱਭਿਅਤਾ ਨਾਲ ਸੰਬੰਧਿਤ ਜਿਹੜੀ ਇਮਾਰਤ ਕਲਾ ਦੀ ਨਿਸ਼ਾਨੀ ਆਪਾਂ ਨੂੰ ਦਿਖ ਗਈ। ਸਾਹਮਣੇ ਥੰਮਲਿਆਂ ਦੇ ਵਿਊ ਤੁਹਾਡੀ ਵੀਡੀਓ ਸਕਰੀਨ ਤੇ ਨੇ। ਪੁਰਾਣੀ ਚਨਾਈ ਉਸੇ ਤਰ੍ਹਾਂ ਦੀ ਕੀਤੀ ਹੋਈ ਜਿਵੇਂ ਸ਼ਾਇਦ ਕਦੇ ਉਸ ਸੱਭਿਅਤਾ ਦੇ ਵਿੱਚ ਹੋਈ ਹੋਊਗੀ। ਤੇ ਇਹ ਉੱਪਰ ਵਾਲੇ ਪਾਸੇ ਨੂੰ ਇਹ ਜਾ ਰਹੀਆਂ ਨੇ ਪੌੜੀਆਂ ਅੱਗੇ, ਜਿੱਥੇ ਪੁਰਾਤਨ ਜਿਹੜੀ ਸਾਈਟ ਆ ਉਹ ਬਣੀ ਹੋਈ ਆ। ਤੇ ਇੱਧਰ ਵਾਲੇ ਪਾਸੇ ਇੱਕ ਖੂਹ ਵੀ ਬਣਿਆ ਹੋਇਆ। ਬਾਕੀ ਇੱਥੇ ਜਦੋਂ ਖੁਦਾਈ ਹੋਈ ਆ ਜਾਂ ਆਲੇ ਦੁਆਲੇ ਉਹਦਾ ਕੀ ਵਰਤਾਂਤ ਹੋਇਆ, ਉਹ ਇਹਨਾਂ ਬੋਰਡਾਂ ਦੇ ਉੱਤੇ ਲਿਖਿਆ ਹੋਇਆ।
ਉੱਨੀ ਸੌ ਬਵੰਜਾ ਤੋਂ ਉੱਨੀ ਸੌ ਪਚਵੰਜਾ ਤੱਕ ਇਸ ਜਗ੍ਹਾ ਦੀ ਖੁਦਾਈ ਹੋਈ ਆ। ਤੇ ਤੁਹਾਡੀ ਵੀਡੀਓ ਸਕਰੀਨ ਦੇ ਉੱਤੇ ਬੋਰਡ ਆ ਹਿੰਦੀ ਤੇ ਇੰਗਲਿਸ਼ ਦੋਨੋਂ ਭਾਸ਼ਾਵਾਂ 'ਚ, ਜਿਹਦੇ 'ਚ ਸੌਖੇ ਹੋ ਰੋਕ ਕੇ ਪੜ੍ਹ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਬਾਕੀ ਅੱਗੇ ਆਪਾਂ ਵੀਡੀਓ ਦੇ ਵਿੱਚ ਇਸ ਜਗ੍ਹਾ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹੀ ਅੱਗੇ ਪੌੜੀਆਂ ਨੇ ਜਿਹੜੀਆਂ ਆਪਾਂ ਨੂੰ ਨਾਲਾਗੜ੍ਹ ਕੋਠੀ ਤੇ ਉਸ ਜਗ੍ਹਾ ਵੱਲ ਲੈ ਜਾਂਦੀਆਂ ਨੇ ਜਿੱਥੋਂ ਇਸ ਜਗ੍ਹਾ ਦੇ ਉੱਤੇ ਹੜੱਪਾ ਸੱਭਿਅਤਾ ਹੋਣ ਦੇ ਜਿਹੜੇ ਪ੍ਰਮਾਣ ਮਿਲੇ ਆ। ਕਾਫੀ ਵੱਡੇ ਵੱਡੇ ਜਿਹੜੇ ਪੁਰਾਣੇ ਢੰਗ ਨਾਲ ਸਟੈਪ ਆ ਉਹ ਇੱਥੇ ਬਣਾਏ ਹੋਏ ਆ। ਉਸ ਸਮੇਂ ਦਾ ਇਹ ਮਾਡਲ ਆ, ਅਸਲੀ ਤਾਂ ਨਹੀਂ ਪਰ ਬਣਾਇਆ ਹੋਇਆ ਬਿਲਕੁਲ ਉਸੇ ਤਰ੍ਹਾਂ। ਅੱਗੇ ਜਾ ਕੇ ਆਪਾਂ ਨੂੰ ਕੁਝ ਅਸਲੀ ਸਾਈਟਸ ਵੀ ਦੇਖਣ ਨੂੰ ਮਿਲਣਗੀਆਂ ਵੀਡੀਓ ਦੇ ਅਗਲੇ ਹਿੱਸੇ 'ਚ। ਉੱਪਰ ਜਾ ਕੇ ਆਪਾਂ ਉਹਨਾਂ ਨੂੰ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਨਾ ਹੇਠਾਂ ਵਾਲੇ ਪਾਸੇ ਤੋਂ ਉੱਪਰ ਨੂੰ ਆਏ ਸੀ, ਜਿੱਧਰੋਂ ਆਪਾਂ ਨੇ ਇਸ ਬਿਲਡਿੰਗ ਦੇ ਬਾਹਰ ਲੱਗੇ ਹੋਏ ਜਿਹੜੇ ਇਸ ਸਮਾਰਕ ਦੇ ਬਾਹਰ ਲੱਗੇ ਹੋਏ ਜਿਹੜੇ ਬੋਰਡ ਦੇਖੇ ਸੀ। ਤੇ ਇੱਧਰ ਵਾਲੇ ਪਾਸੇ ਜਿਹੜੀ ਨਾਲਾਗੜ੍ਹ ਫੋਰਟ ਜਾਂ ਨਾਲਾਗੜ੍ਹ ਕੋਠੀ ਮਸ਼ਹੂਰ ਆ, ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ। ਕੁਝ ਵਿਭਾਗੀ ਰੁਕਾਵਟਾਂ ਕਰਕੇ ਆਪਾਂ ਅੰਦਰੋਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਪਰ ਇੱਥੋਂ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਨਾਲਾਗੜ੍ਹ ਕੋਠੀ ਰੋਪੜ ਦੇ ਵਿੱਚ ਆ। ਇਸ ਸਮੇਂ ਸਾਹਮਣੇ ਵੀਡੀਓ ਸਕਰੀਨ ਦੇ ਵਿੱਚ ਨਾਲਾਗੜ੍ਹ ਦੇ ਰਾਜੇ ਦੀ ਆਪਾਂ ਕੋਠੀ ਦੇਖ ਰਹੇ ਹਾਂ, ਜਿਹੜੀ ਇਸ ਉੱਚੀ ਜਗ੍ਹਾ ਦੇ ਉੱਤੇ ਬਣੀ ਹੋਈ ਆ, ਜਿੱਥੋਂ ਵੱਖ-ਵੱਖ ਸਮਿਆਂ ਦੇ ਦੌਰਾਨ ਖੁਦਾਈ ਕੀਤੀ ਗਈ ਆ। ਤੇ ਇਹ ਜਿਹੜੀ ਕੋਠੀ ਆ ਢਾਈ ਸੌ ਤੋਂ ਤਿੰਨ ਸੌ ਸਾਲ ਪੁਰਾਣੀ ਦੱਸਦੇ ਆ। ਅੰਦਰ ਵੀਡੀਓਗ੍ਰਾਫੀ ਅਲਾਓ ਨਹੀਂ, ਪਰ ਆਪਾਂ ਬਾਹਰੋਂ ਤੁਹਾਨੂੰ ਦਿਖਾਵਾਂਗੇ। ਤੇ ਇਸ ਜਗ੍ਹਾ ਦੇ ਉੱਤੇ ਦੁਬਾਰਾ ਰੈਨੋਵੇਸ਼ਨ ਕਰਕੇ ਪਹਿਲਾਂ ਵਰਗੀ ਦਿੱਖ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਕੀਤੀ ਆ। ਬਾਕੀ ਇੱਥੇ ਬੈਠਣ ਲਈ ਬਹੁਤ ਵਧੀਆ ਸਮਾਰਕਾ ਬਣੇ ਹੋਏ ਨੇ ਬੈਠਣ ਲਈ। ਸਾਰਾ ਰੋਪੜ ਸ਼ਹਿਰ ਦੀ ਜੇ ਮੈਂ ਗੱਲ ਕਰਾਂ ਤਾਂ ਉਹ ਹੇਠਾਂ ਵਾਲੇ ਪਾਸੇ ਰਹਿ ਗਿਆ, ਕੋਟਲਾ ਨਿਹੰਗ ਖਾਂ ਤੇ ਬਾਕੀ ਹੋਰ ਸਾਰੇ ਪਿੰਡ ਜੋ ਜਿਵੇਂ ਬਾੜਾ ਦੀ ਆਪਾਂ ਗੱਲ ਕਰਦੇ ਸੀ ਰੋਪੜ ਦੇ ਆਲੇ ਦੁਆਲੇ, ਉਹ ਹੇਠਾਂ ਵਾਲੇ ਪਾਸੇ ਨੇ। ਤੇ ਇੱਥੇ ਕੁਸ਼ਾਨ ਦਾ ਜੋ ਸਮਾਂ ਸੀ, ਕੁਸ਼ਾਨ ਪੀਰੀਅਡਸ, ਉਸ ਸਮੇਂ ਦੇ ਇੱਥੇ ਦੋ ਖੂਹ ਮਿਲੇ ਨੇ, ਉਹ ਸਾਹਮਣੇ ਵਾਲੇ ਪਾਸੇ ਆ ਤੇ ਆਪਾਂ ਅੱਗੇ ਉੱਧਰ ਵੀ ਚੱਲਾਂਗੇ। ਤੇ ਕੁਸ਼ਾਨ ਪੀਰੀਅਡ ਦੇ ਸਮੇਂ ਤੋਂ ਹੀ ਇੱਥੇ ਇੱਕ ਹੋਰ ਬਿਲਡਿੰਗ ਦਾ ਜਿਹੜਾ ਸਟਰਕਚਰ ਆ ਪਿੱਛੇ ਵਾਲੇ ਪਾਸੇ, ਉਹ ਵੀ ਦੇਖਣ ਨੂੰ ਮਿਲਦਾ। ਆਪਾਂ ਹੁਣ ਉਧਰ ਵਾਲੇ ਪਾਸੇ ਨੂੰ ਵੀ ਚੱਲਾਂਗੇ ਤੇ ਜਿਹੜੀ ਨਾਲਾਗੜ੍ਹ ਦੇ ਰਾਜੇ ਦੀ ਕੋਠੀ ਉਹ ਆਪਣੇ ਪਿੱਛੇ ਵੀਡੀਓ ਸਕਰੀਨ ਦੇ ਵਿੱਚ ਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਜਿਵੇਂ ਮੈਂ ਵੀਡੀਓ ਦੀ ਸ਼ੁਰੂਆਤ 'ਚ ਗੱਲ ਕਰਦਾ ਸੀ ਨਾ, ਆਪਾਂ ਨੇ ਇਸ ਤਰ੍ਹਾਂ ਦੀ ਇੱਕ ਵੀਡੀਓ ਪਹਿਲਾਂ ਵੀ ਫਿਲਮਾਈ ਸੀ। ਉੱਚਾ ਪਿੰਡ ਸੰਘੋਲ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਸਥਿਤ ਆ। ਲਿੰਕ ਤੁਹਾਡੀ ਡਿਸਪਲੇ ਦੇ ਉੱਤੇ ਸ਼ੋਅ ਕਰ ਗਿਆ, ਜਾਂ ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਦੇਖ ਸਕਦੇ ਹੋ, ਬਾਅਦ ਦੇ ਵਿੱਚ ਵੀ ਤੁਹਾਨੂੰ ਲਿੰਕ ਮਿਲ ਜਾਊਗਾ। ਉੱਥੇ ਵੀ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਜਿਹੜੀ ਖੁਦਾਈ ਆ, ਖੋਜਾਂ ਨੇ ਉਹ ਹੋਈਆਂ, ਕਾਫੀ ਸਾਰਾ ਸਮਾਨ ਉੱਥੋਂ ਮਿਲਿਆ, ਕਾਫੀ ਸਾਰਾ ਸਮਾਨ ਇਸ ਸਾਈਡ ਤੋਂ ਵੀ ਮਿਲਿਆ। ਜਿਵੇਂ ਆਪਾਂ ਪਹਿਲਾਂ ਮਿਊਜ਼ੀਅਮ ਵਾਲੇ ਪਾਸੇ ਗਏ ਸੀ, ਮਿਊਜ਼ੀਅਮ ਵਾਲੇ ਪਾਸੇ ਵੀਡੀਓਗ੍ਰਾਫੀ ਅਲਾਓ ਨਹੀਂ ਸੀ ਕਿਉਂਕਿ ਵਿਭਾਗ ਦਾ ਕੋਈ ਹੁੰਦਾ ਸੇਫਟੀ ਸਿਕਿਉਰਿਟੀ ਪਰਪਸ। ਉਸ ਤੋਂ ਬਿਨਾਂ ਉਹਨਾਂ ਨੇ ਆਪਾਂ ਨੂੰ ਅੰਦਰ ਕੁਝ ਫੋਟੋਗ੍ਰਾਫਸ ਕਲਿੱਕ ਕਰਨ ਦੀ ਪਰਮਿਸ਼ਨ ਦਿੱਤੀ। ਉਹ ਫੋਟੋਗ੍ਰਾਫਸ ਇੱਕ ਇੱਕ ਕਰਕੇ ਮੈਂ ਇੱਥੇ ਤੁਹਾਡੇ ਨਾਲ ਸ਼ੇਅਰ ਕਰੂੰਗਾ।
ਅੱਗੇ ਹੁਣ ਤੁਸੀਂ ਜਿਹੜੇ ਫੋਟੋਗ੍ਰਾਫਸ ਦੇਖੋਗੇ, ਉਹ ਸਾਰੇ ਫੋਟੋਗ੍ਰਾਫਸ ਅੰਦਰ ਉਸੇ ਮਿਊਜ਼ੀਅਮ ਦੇ ਆ, ਜਿਸ ਮਿਊਜ਼ੀਅਮ ਦੇ ਵਿੱਚ ਸਾਰਾ ਜੋ ਖੁਦਾਈ ਦਾ ਸਮਾਨ ਆ ਉਹ ਸੰਭਾਲ ਕੇ ਰੱਖਿਆ ਹੋਇਆ। ਇੱਥੇ ਮਿਲੇ ਪੁਰਾਣੇ ਭਾਂਡੇ, ਪੁਰਾਣੀਆਂ ਤਸਵੀਰਾਂ ਤੁਹਾਡੀ ਵੀਡੀਓ ਸਕਰੀਨ ਤੇ ਨੇ। ਜਿਵੇਂ ਇਸ ਦੇ ਨਾਲ ਦੀਆਂ ਖੋਜਾਂ ਪੰਜਾਬ, ਗੁਜਰਾਤ, ਪਾਕਿਸਤਾਨ ਤੇ ਬਹੁਤ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਹੋਈਆਂ, ਉੱਥੋਂ ਪਤਾ ਲੱਗਿਆ ਇਹਨਾਂ ਸੱਭਿਅਤਾਵਾਂ ਦੇ ਇੰਨੇ ਪੁਰਾਣੇ ਹੋਣ ਦਾ। ਤੇ ਉਸ ਤੋਂ ਬਿਨਾਂ ਉਸ ਸਮੇਂ ਦੇ ਵਰਤੇ ਜਾਂਦੇ ਰਸੋਈ ਦੇ ਬਰਤਨ, ਜਿਵੇਂ ਉਖਲੀ, ਸਲਵੱਟੇ ਤੇ ਹੋਰ ਮਸਾਲਾ ਜਾਂ ਹੋਰ ਦਰਦਰੀਆਂ ਚੀਜ਼ਾਂ ਪੀਸਣ ਵਾਲਾ ਸਮਾਨ, ਤੇ ਉਸ ਤੋਂ ਬਿਨਾਂ ਉਸ ਸਮੇਂ ਦੇ ਭਾਂਡੇ, ਉਸ ਸਮੇਂ ਦੇ ਗਹਿਣੇ ਤੇ ਹੋਰ ਲੋੜੀਂਦਾ ਵਰਤੋਂ ਦਾ ਸਮਾਨ। ਜਿੰਨੀਆਂ ਕੁ ਫੋਟੋਗ੍ਰਾਫਸ ਮੈਨੂੰ ਮਿਊਜ਼ੀਅਮ ਦੇ ਅੰਦਰੋਂ ਮਿਲੀਆਂ। ਤੇ ਹਾਂ, ਲਾਸਟ ਦੇ ਵਿੱਚ ਇਹ ਵੱਡੇ ਮੱਟ, ਮੱਟ ਦਾ ਰੂਪ ਕਹਿ ਸਕਦੇ ਹਾਂ, ਉਸ ਸਮੇਂ ਹੋ ਸਕਦਾ ਕਿਸੇ ਹੋਰ ਨਾਮ ਤੋਂ ਇਸ ਨੂੰ ਬੁਲਾਉਂਦੇ ਹੋਣ ਜਾਂ ਯਾਦ ਕਰਦੇ ਹੋਣ। ਇਹ ਸਾਰੀਆਂ ਚੀਜ਼ਾਂ ਇਸ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਨੇ, ਆਰਕੀਓਲੋਜੀਕਲ ਮਿਊਜ਼ੀਅਮ ਰੋਪੜ ਦੇ ਵਿੱਚ। ਤੇ ਹੁਣ ਆਪਾਂ ਅੱਗੇ ਉਸ ਸਾਈਟ ਵੱਲ ਨੂੰ ਵੱਧ ਰਹੇ ਹਾਂ ਜਿੱਥੇ ਕੁਸ਼ਾਨ ਪੀਰੀਅਡਸ ਦੇ ਸਮੇਂ ਤੋਂ ਖੁਦਾਈ ਹੋਈ ਆ ਜਦੋਂ, ਤਾਂ ਪੁਰਾਣੀਆਂ ਇਮਾਰਤਾਂ, ਸਮਾਰਕ ਨੇ ਜਿਹੜੇ ਉਹ ਨਿਕਲੇ ਆ। ਉਸ ਦੇ ਹੇਠਾਂ ਵਾਲੇ ਪਾਸੇ ਹੀ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਜਿਹੜੇ ਘਰ ਨੇ ਜਾਂ ਉਸ ਸੱਭਿਅਤਾ ਨਾਲ ਸੰਬੰਧਿਤ ਜੋ ਸਮਾਨ, ਸਮੱਗਰੀ ਜਾਂ ਪੂਰੀ ਸਿਵਲਾਈਜੇਸ਼ਨ, ਜਿਵੇਂ ਜਿੱਥੇ ਪੂਰਾ ਇਲਾਕਾ ਵਸਿਆ ਹੋਇਆ ਸੀ, ਉਹ ਹੇਠਾਂ ਬਣਿਆ ਹੋਇਆ। ਇਸ ਜਗ੍ਹਾ ਤੋਂ ਹੇਠਾਂ ਖੁਦਾਈ ਤਾਂ ਨਹੀਂ ਕੀਤੀ ਗਈ ਕਿਉਂਕਿ ਇਸ ਸਮਾਰਕ ਦੇ, ਜਿਵੇਂ ਆਪਾਂ ਹੁਣ ਅੱਗੇ ਦੇਖਾਂਗੇ, ਇਹ ਸਮਾਰਕ ਦੀ ਉਸ ਹੇਠਾਂ ਵਾਲੀ ਬਿਲਡਿੰਗ ਨੂੰ ਸਪੋਰਟ ਆ। ਆਪਾਂ ਇਸ ਸਮੇਂ ਰੋਪੜ ਸ਼ਹਿਰ ਦੇ ਵਿੱਚ ਆ ਸੱਜਣੋ, ਪੰਜਾਬ ਰੂਪਨਗਰ ਕਰਕੇ ਜਾਣਦੇ ਆ, ਇੱਕ ਮਸ਼ਹੂਰ ਜ਼ਿਲ੍ਹਾ। ਇਹ ਸਾਹਮਣੇ ਵਾਲੇ ਪਾਸੇ ਹੀ ਉਹ ਸਾਈਟ ਗਰਿੱਲਾਂ ਦੇ ਅੰਦਰ ਆਪਾਂ ਦੇਖਾਂਗੇ ਹੁਣ, ਜਿਹੜੀ ਕੁਸ਼ਾਨ ਪੀਰੀਅਡਸ ਦੇ ਵਿੱਚ ਇੱਥੋਂ ਖੁਦਾਈ ਦੌਰਾਨ ਮਿਲੀ ਆ, ਅੱਜ ਤੋਂ ਲਗਭਗ ਬਾਈ ਸੌ ਤੋਂ ਪੱਚੀ ਸੌ ਸਾਲ ਪੁਰਾਣੀ। ਤੇ ਇਹ ਆਲੇ ਦੁਆਲੇ ਦਾ ਸਾਰਾ ਇਲਾਕਾ ਜਿਹੜਾ ਅੱਜ ਵੀ ਕਾਫੀ ਉੱਚਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਕੋਈ ਪਰਮਿਸ਼ਨ ਨਹੀਂ ਹੁੰਦੀ ਕੰਸਟਰਕਸ਼ਨ ਦੀ ਜਾਂ ਹੋਰ ਕੋਈ ਸਮਾਨ ਬਣਾਉਣ ਦੀ। ਇੱਥੇ ਫਿਲਹਾਲ ਲੌਕ ਆ, ਆਪਾਂ ਬਾਹਰੋਂ ਹੀ ਦੇਖਾਂਗੇ। ਇਹ ਸਾਹਮਣੇ ਵਾਲੇ ਪਾਸੇ ਉਸੇ ਸੱਭਿਅਤਾ ਦੇ ਬਣੇ ਹੋਏ ਘਰ ਤੇ ਪੁਰਾਣੀ ਜਿਹੜੀ ਸਟਰਕਚਰ ਆ ਉਹਨਾਂ ਨੂੰ ਸੰਭਾਲਿਆ ਹੋਇਆ, ਕਿਉਂਕਿ ਖੋਜ ਦੌਰਾਨ ਜਿੰਨਾ ਕੁ ਸਟਰਕਚਰ ਕੱਢਿਆ ਜਾ ਸਕਦਾ ਸੀ ਜਾਂ ਇਸ ਜਗ੍ਹਾ ਦੇ ਉੱਤੇ ਰੱਖਿਆ ਜਾ ਸਕਦਾ ਸੀ, ਓਨਾ ਕੁ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਇਸ ਜਗ੍ਹਾ ਦੇ ਉੱਤੇ ਕੰਮ ਕੀਤਾ। ਬਾਕੀ ਇਸ ਜਗ੍ਹਾ ਦੇ ਹੇਠਾਂ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਜਿਹੜੀ ਸਿਵਲਾਈਜੇਸ਼ਨ ਆ ਉਸਦੇ ਮਕਾਨ ਜਾਂ ਉਸ ਜਗ੍ਹਾ ਦਾ ਜੋ ਸ਼ਹਿਰ ਕਹਿ ਲਈਏ ਆਪਾਂ, ਨਗਰ ਕਹਿ ਲਈਏ, ਉਹ ਇਸ ਜਗ੍ਹਾ ਦੇ ਹੇਠਾਂ ਹੈਗੇ ਨੇ। ਖੁਦਾਈ ਦੌਰਾਨ ਪਤਾ ਲੱਗਿਆ। ਪੂਰੀ ਖੁਦਾਈ ਤਾਂ ਨਹੀਂ ਕੀਤੀ ਗਈ ਕਿਉਂਕਿ ਇਸ ਜਗ੍ਹਾ ਦੀ ਉਸ ਜਗ੍ਹਾ ਨੂੰ ਸਪੋਰਟ ਆ।
ਤਾਂ ਕਿ ਇਹ ਵੀ ਜਿਹੜੀ ਨਿਸ਼ਾਨੀ ਆ ਉਹ ਖੁੱਸ ਨਾ ਜਾਵੇ। ਤੇ ਸਾਹਮਣੇ ਵਾਲੇ ਪਾਸੇ ਹੀ ਤੁਸੀਂ ਦੇਖ ਰਹੇ ਹੋ ਨਾਲਾਗੜ੍ਹ ਕੋਠੀ ਕਰਕੇ, ਜਿੱਥੋਂ ਆਪਾਂ ਨੇ ਵੀਡੀਓ ਦੀ ਸ਼ੁਰੂਆਤ ਕੀਤੀ ਸੀ। ਇਹ ਜਿਹੜੀ ਸਾਈਟ ਆ ਜ਼ਮੀਨੀ ਪੱਧਰ ਤੋਂ ਥੋੜੀ ਉੱਪਰ ਆ। ਜੇ ਮੈਂ ਪੁਰਾਤਨ ਸਮੇਂ ਦੀ ਗੱਲ ਕਰਾਂ, ਭਾਰਤ ਦੇ ਵਿੱਚ ਅਨੇਕਾਂ ਸੱਭਿਅਤਾਵਾਂ ਦੇ ਲੋਕ ਆ ਕੇ ਵਸਦੇ ਰਹੇ ਆ। ਸਭ ਤੋਂ ਪੁਰਾਣੀ ਤੇ ਮਸ਼ਹੂਰ ਸੱਭਿਅਤਾ ਹੜੱਪਾ ਸੱਭਿਅਤਾ ਦੇ ਲੋਕ, ਜਿਨ੍ਹਾਂ ਦਾ ਬਹੁਤ ਸਾਰੇ ਅਵਸ਼ੇਸ਼ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਆਪਣੇ ਨਾਲ ਉਹਨਾਂ ਦੀ ਸੱਭਿਅਤਾ ਮਿਲਦੀ ਸੀ ਕਿਉਂਕਿ ਉਹਨਾਂ ਦੇ ਗਹਿਣੇ, ਬਰਤਨ, ਪਿੱਛੇ ਮੈਂ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਮਿਊਜ਼ੀਅਮ ਦੀਆਂ, ਕੰਕਾਲ ਵੀ ਇੱਕ ਉੱਥੋਂ ਮਿਲਿਆ ਸੀ। ਕੰਕਾਲ ਦੇ ਕੋਲੋਂ ਕਾਫੀ ਸਾਰੇ ਭਾਂਡੇ, ਬਰਤਨ ਮਿਲੇ। ਜਿਹੜੇ ਭਾਂਡੇ ਆਪਾਂ ਵਰਤਦੇ ਹਾਂ ਅੱਜ ਕੱਲ੍ਹ, ਉਹਨਾਂ ਦਾ ਉਹਨਾਂ ਭਾਂਡਿਆਂ ਵਰਗੇ ਹੀ ਸੀ, ਉਹਨਾਂ ਨਾਲ ਮੇਲ ਖਾਂਦੇ ਸੀ। ਉਸ ਤੋਂ ਬਿਨਾਂ ਉਹਨਾਂ ਦੇ ਗਹਿਣੇ ਤੇ ਹੋਰ ਸਿੱਕੇ, ਕਾਫੀ ਪੁਰਾਤਨ ਜਿਵੇਂ ਸਟੈਚੂਜ਼ ਛੋਟੇ-ਛੋਟੇ ਹਾਥੀਆਂ ਦੇ ਜਾਂ ਹੋਰ ਬਾਕੀ ਜਾਨਵਰਾਂ ਦੇ, ਉੱਥੋਂ ਦੇਖਣ ਲਈ ਮਿਲਿਆ। ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੱਜਣੋ, ਰੋਪੜ ਸ਼ਹਿਰ ਤੋਂ, ਰੂਪਨਗਰ ਤੋਂ। ਆਪਾਂ ਨੂੰ ਆਪਣੇ ਬੱਚਿਆਂ ਨੂੰ ਜਾਂ ਆਪਣੇ ਇਰਦ ਗਿਰਦ ਇਹਨਾਂ ਜਗ੍ਹਾਵਾਂ ਦੀ, ਇਤਿਹਾਸ ਦੇ ਇਹਨਾਂ ਪੱਖਾਂ ਦੀ, ਇਹਨਾਂ ਵਰਕਿਆਂ ਦੀ ਵੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਨੀ ਚਾਹੀਦੀ ਆ, ਕਿਉਂਕਿ ਇਹ ਉਹ ਸਿਵਲਾਈਜੇਸ਼ਨਸ ਨੇ ਜਿਹੜੀ ਸਿਵਲਾਈਜੇਸ਼ਨਸ ਦੇ ਵਿੱਚੋਂ ਆਪਾਂ ਨਿਕਲੇ ਆ। ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਚੱਲ ਕੇ ਅੱਗੇ ਆਪਾਂ ਉਹਨਾਂ ਸਿਵਲਾਈਜੇਸ਼ਨਸ ਦੇ ਵਿੱਚੋਂ ਆਏ ਆ, ਨਿਕਲੇ ਆ। ਸਾਹਮਣੇ ਵਾਲੇ ਪਾਸੇ ਉਹੀ ਜਿਹੜੀ ਕੋਠੀ ਆਪਾਂ ਦੇਖ ਰਹੇ ਸੀ ਤੇ ਉਧਰ ਕੁਸ਼ਾਨ ਪੀਰੀਅਡ ਦੇ ਸਮੇਂ ਤੋਂ ਨਿਕਲਿਆ ਜਿਹੜਾ ਖੂਹ, ਹੁਣ ਆਪਾਂ ਉਹ ਦੇਖਾਂਗੇ ਤੇ ਅੱਗੇ ਫਿਰ ਆਪਾਂ ਮਿਊਜ਼ੀਅਮ ਵਾਲੇ ਪਾਸੇ ਨੂੰ ਚੱਲਾਂਗੇ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਕਰ ਲਿਓ ਯਾਰ, share ਜ਼ਰੂਰ ਕਰਿਓ, ਕਮੈਂਟ ਵੀ ਕਰਿਓ, ਕਿਉਂਕਿ ਅਜਿਹੀਆਂ ਜਗ੍ਹਾਵਾਂ ਤੇ ਜਾਣ ਲਈ ਜਾਂ ਅਜਿਹੀਆਂ ਸਾਈਟਸ ਦੇਖਣ ਲਈ ਜਾਂ ਆਪਣੇ ਚੈਨਲ ਤੇ ਜਿਵੇਂ ਤੁਸੀਂ ਇਤਿਹਾਸਕ ਗੁਰਸਥਾਨਾਂ ਦੀਆਂ ਵੀਡੀਓਜ਼ ਦੇਖਦੇ ਹੋ, ਉਹਨਾਂ ਨੂੰ ਬਣਾਉਣ ਲਈ, ਫਿਲਮਾਉਣ ਲਈ ਤੁਹਾਡੇ ਹੁੰਗਾਰੇ ਦੀ ਬਹੁਤ ਲੋੜ ਆ, ਸਪੋਰਟ ਦੀ ਬਹੁਤ ਲੋੜ ਆ। ਤੁਸੀਂ ਬਹੁਤ ਹੁੰਗਾਰਾ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ, ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿਓ। ਬਾਕੀ ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਜਾਂ ਕੋਈ ਜਾਣਕਾਰੀ ਸਾਂਝੀ ਕਰਨ ਲੱਗੇ ਕੋਈ ਗੱਲ ਉੱਚੀ ਨੀਵੀਂ ਬੋਲੀ ਗਈ ਹੋਵੇ ਤਾਂ ਉਸ ਦੇ ਲਈ ਖਿਮਾ, ਕਿਉਂਕਿ ਇਤਿਹਾਸ ਦੇ ਤੱਥਾਂ ਤੋਂ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ, ਆਪਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤੇ ਹੁਣ ਆਪਾਂ ਅੱਗੇ ਉੱਧਰ ਖੂਹ ਵਾਲੇ ਪਾਸੇ ਵੱਧਦੇ ਹਾਂ। ਉਹ ਸਾਹਮਣੇ ਵਾਲੇ ਪਾਸੇ ਜਿਹੜਾ ਖੂਹ ਆ ਉਹ ਬਣਿਆ ਹੋਇਆ, ਕਿਉਂਕਿ ਜਦੋਂ ਕਿਸੇ ਜਗ੍ਹਾ ਦੀ ਖੁਦਾਈ ਹੁੰਦੀ ਆ ਤਾਂ ਕਾਫੀ ਸਾਰੇ ਪੱਖ, ਤੱਥ ਦੇਖਣ ਨੂੰ ਮਿਲਦੇ ਆ। ਇਹ ਖੂਹ ਉਸੇ ਖੁਦਾਈ ਦਾ ਇੱਕ ਪ੍ਰਤੱਖ ਨਮੂਨਾ ਆਪਣੀ ਵੀਡੀਓ ਸਕਰੀਨ ਤੇ ਆ। ਫਿਲਹਾਲ ਇਸ ਖੂਹ ਨੂੰ ਆਲੇ ਦੁਆਲਿਓਂ ਰੈਨੋਵੇਟ ਕਰਕੇ ਬਹੁਤ ਵਧੀਆ ਢੰਗ ਨਾਲ ਸੰਭਾਲ ਕੇ ਰੱਖਿਆ ਹੋਇਆ ਤੇ ਕਾਫੀ ਪੁਰਾਤਨ ਜਿਹੜਾ ਖੂਹ ਆ ਇਹ ਬਣਿਆ ਹੋਇਆ। ਹੋ ਸਕਦਾ ਉਸ ਸਮੇਂ ਦੇ ਲੋਕ ਇਸ ਖੂਹ ਨੂੰ ਪਾਣੀ ਦੇ ਮੁੱਖ ਸਰੋਤ ਵਜੋਂ ਵਰਤਦੇ ਹੋਣ। ਤੇ ਇਹ ਜਿਹੜੀ ਨਾਲਾਗੜ੍ਹ ਕੋਠੀ ਆ, ਨਾਲਾਗੜ੍ਹ ਦੇ ਰਾਜੇ ਦੇ ਇੱਥੇ ਆਉਣ ਦਾ ਜੋ ਇਤਿਹਾਸ 'ਚ ਜ਼ਿਕਰ ਮਿਲਦਾ, ਇਸ ਕਰਕੇ ਇਸ ਸਾਹਮਣੇ ਵਾਲੀ ਕੋਠੀ ਨੂੰ ਨਾਲਾਗੜ੍ਹ ਕੋਠੀ ਕਿਹਾ ਜਾਂਦਾ। ਉਚਾਈ ਦੇ ਉੱਤੇ ਟਿੱਬਾ ਵਸਿਆ ਹੋਇਆ ਸੱਜਣੋ, ਪਿੱਛੇ ਰੋਪੜ ਸ਼ਹਿਰ ਤੁਸੀਂ ਦੇਖ ਰਹੇ ਹੋ ਸਾਰਾ, ਇਹ ਹੇਠਾਂ ਵਾਲੇ ਪਾਸੇ। ਇੱਥੇ ਖੁਦਾਈ ਦੌਰਾਨ ਕਾਫੀ ਅਵਸ਼ੇਸ਼ ਜਿਹੜੇ ਇੱਥੋਂ ਤੇ ਇੱਥੇ ਦੇ ਆਲੇ ਦੁਆਲੇ ਦੇ ਪਿੰਡਾਂ ਚੋਂ, ਜਿਵੇਂ ਕੋਟਲਾ ਨਿਹੰਗ ਖਾਂ, ਬਾੜਾ ਤੇ ਹੋਰ ਪਿੰਡਾਂ ਚੋਂ ਦੇਖਣ ਲਈ ਮਿਲਿਆ। ਉਹਨਾਂ ਅਵਸ਼ੇਸ਼ਾਂ ਨੂੰ ਇੱਥੇ ਮਿਊਜ਼ੀਅਮ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਸੰਭਾਲ ਕੇ ਰੱਖਿਆ ਹੋਇਆ। ਇਸ ਸਾਈਟ ਦੇ ਉੱਤੇ ਆਪਾਂ ਨੇ ਹੜੱਪਾ ਸੱਭਿਅਤਾ, ਕੁਸ਼ਾਨ ਸੱਭਿਅਤਾ ਤੇ ਹੋਰ ਜਿਹੜੀਆਂ ਸਿਵਲਾਈਜੇਸ਼ਨਸ ਜਿਨ੍ਹਾਂ ਨੂੰ ਪਾਰਟਸ ਦੇ ਵਿੱਚ ਵੰਡਿਆ ਗਿਆ, ਮੈਂ ਇੱਥੇ ਤੁਹਾਡੇ ਨਾਲ ਫੋਟੋ ਸਾਂਝੀ ਕਰ ਦੂੰਗਾ। ਇੱਕ ਤੋਂ ਲੈ ਕੇ ਦੋ, ਤਿੰਨ, ਚਾਰ, ਪੰਜ ਤੱਕ ਜਿਵੇਂ ਜਿਵੇਂ ਖੁਦਾਈ ਹੋਈ ਉਵੇਂ ਉਵੇਂ ਵੰਡਿਆ ਗਿਆ। ਉਸ ਸਮੇਂ ਦੌਰਾਨ, ਉਸ ਪੀਰੀਅਡ ਦੌਰਾਨ ਜੋ ਵੀ ਚੀਜ਼ਾਂ ਮਿਲੀਆਂ ਆਪਾਂ ਨੂੰ ਇਸ ਜਗ੍ਹਾ ਦੇ ਉੱਤੋਂ ਦੇਖਣ ਲਈ ਮਿਲਦੀਆਂ ਨੇ, ਇਸ ਸਾਈਟ ਦੇ ਉੱਤੋਂ ਦੇਖਣ ਲਈ ਮਿਲਦੀਆਂ ਨੇ ਰੋਪੜ ਦੇ ਵਿੱਚ। ਕੁਦਰਤ ਦੇ ਨਜ਼ਾਰਿਆਂ 'ਚ ਵਸਿਆ ਸ਼ਹਿਰ ਰੋਪੜ। ਸਾਹਮਣੇ ਵਾਲੇ ਪਾਸੇ ਹੀ ਸ਼ਿਵਾਲਿਕ ਦੀਆਂ ਪਹਾੜੀਆਂ ਆਪਾਂ ਨੂੰ ਦਿਖ ਰਹੀਆਂ ਨੇ ਤੇ ਉਧਰ ਵਾਲੇ ਪਾਸੇ ਹੀ ਥਰਮਲ ਦਾ ਧੂੰਆਂ ਜਿਹੜਾ ਉਹ ਨਿਕਲਦਾ ਦਿਖਾਈ ਦੇ ਰਿਹਾ। ਮੈਂ ਪਹਿਲਾਂ ਤੁਹਾਨੂੰ ਦੱਸਣਾ ਭੁੱਲ ਗਿਆ ਸੀ, ਸ਼ਿਵਾਲਿਕ ਦੀਆਂ ਬਿਲਕੁਲ ਹੀ ਪਹਾੜੀ ਦੀ ਗੋਦ ਦੇ ਵਿੱਚ ਵਸਿਆ ਹੋਇਆ ਰੋਪੜ ਸ਼ਹਿਰ। ਬਿਲਕੁਲ ਹੀ ਇੱਥੋਂ ਜਿਵੇਂ ਅੱਗੇ ਪਹਾੜਾਂ ਦਾ ਜਿਹੜਾ ਰੁੱਖ ਆ ਉਹ ਸ਼ੁਰੂ ਹੋ ਜਾਂਦਾ, ਰਸਤਾ ਸ਼ੁਰੂ ਹੋ ਜਾਂਦਾ। ਜਿਵੇਂ ਆਪਾਂ ਪਹਿਲਾਂ ਇੱਕ ਖੂਹ ਦੇਖਿਆ ਸੀ ਉੱਪਰ ਉੱਪਰ ਵਾਲੇ ਪਾਸੇ, ਜਿੱਧਰੋਂ ਆਪਾਂ ਇੱਧਰ ਨੂੰ ਉੱਪਰ ਜਾਂਦੇ ਆ ਤੇ ਵਾਪਸ ਆਏ ਆ, ਉਸੇ ਤਰ੍ਹਾਂ ਦਾ ਇੱਕ ਖੂਹ ਜਿੱਥੋਂ ਆਪਾਂ ਇਸ ਸਾਈਟ ਵੱਲ ਜਾਂਦੇ ਆ ਤਾਂ ਉਹਦੀ ਸ਼ੁਰੂਆਤ ਤੇ ਵੀ ਬਣਿਆ ਹੋਇਆ। ਇਹ ਵੀ ਉਸ ਪੀਰੀਅਡ ਦਾ, ਕੁਸ਼ਾਨ ਪੀਰੀਅਡ ਦਾ ਖੂਹ ਆ ਤੇ ਇਹਨੂੰ ਵੀ ਆਰਕੀਓਲੋਜੀਕਲ ਜਿਹੜਾ ਡਿਪਾਰਟਮੈਂਟ ਆ ਉਹਨੇ ਸੰਭਾਲ ਕੇ ਰੱਖਿਆ ਹੋਇਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਇਹ ਖੂਹ ਬਿਲਕੁਲ ਹੀ ਐਂਟਰੀ ਵਾਲੇ ਪਾਸੇ ਆ ਜਿਹੜਾ ਉਹ ਬਣਿਆ ਹੋਇਆ। ਮੈਂ ਤੁਹਾਨੂੰ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਲਓ, ਤੁਹਾਡੀ ਵੀਡੀਓ ਸਕਰੀਨ ਤੇ ਆ। ਉਸ ਸਮੇਂ ਦੇ ਲੋਕ ਇਹਨਾਂ ਖੂਹਾਂ ਨੂੰ ਜਲ ਦੇ ਮੁੱਖ ਸਰੋਤਾਂ ਦੇ ਰੂਪ 'ਚ ਹੋ ਸਕਦਾ ਵਰਤਦੇ ਹੋਣ ਜਾਂ ਵਰਤੋਂ ਚਾਹੁੰਦੇ ਹੋਣ। ਬਿਲਕੁਲ ਹੀ ਸਾਈਟ ਦੀ ਐਂਟਰੈਂਸ ਗੇਟ ਦੇ ਉੱਤੇ ਇਹ ਖੂਹ ਆ ਜਿਹੜਾ ਉਹ ਬਣਿਆ ਹੋਇਆ। ਇਸ ਪਾਸੋਂ ਹੀ ਇਸ ਜਗ੍ਹਾ ਦੀ ਐਂਟਰੈਂਸ ਆ ਤੇ ਇੱਧਰ ਨੂੰ ਹੋ ਕੇ ਹੀ ਅੱਗੇ ਜਾਇਆ ਜਾਂਦਾ ਇਸ ਸਾਈਟ ਦੇ ਉੱਪਰ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਨੇ ਰੋਪੜ ਦੇ ਵਿੱਚ ਜਿਹੜਾ ਆਰਕੀਓਲੋਜੀਕਲ ਮਿਊਜ਼ੀਅਮ ਆ ਤੇ ਨਾਲਾਗੜ੍ਹ ਕੋਠੀ, ਰਾਜੇ ਦੀ ਜੋ ਕੋਠੀ ਦੱਸਦੇ ਆ, ਤੇ ਬਾਕੀ ਹੋਰ ਸੱਭਿਅਤਾ ਨਾਲ ਸੰਬੰਧਿਤ ਜੋ ਖੁਦਾਈ ਹੋਈ ਆ, ਪ੍ਰਾਚੀਨ ਜਿਹੜੀ ਸਾਈਟ ਹੈ ਪਿੱਛੇ ਤੁਸੀਂ ਦੇਖ ਰਹੇ ਹੋ, ਉਹਦੇ ਬਾਰੇ ਜਾਣਕਾਰੀ ਸੱਜਣੋ ਤੁਹਾਡੇ ਨਾਲ ਸਾਂਝੀ ਕੀਤੀ ਆ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ। ਵੀਡੀਓ ਦੇ ਹੁਣ ਆਪਾਂ ਅਖੀਰ ਵਾਲੇ ਭਾਗ 'ਚ ਆ, ਇੱਥੇ ਆਪਾਂ ਵੀਡੀਓ ਨੂੰ ਖਤਮ ਕਰਾਂਗੇ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ।